ਸਰ, ਡੁੱਬਿਆ ਕੀ ਸਰ ਮਾਮਲਾ?
ਕੱਲ ਗਣੇਸ਼ ਵਿਸਰਜਨ ਤੇ ਕੁਝ ਬੰਦੇ ਆਏ ਸੀਗੇ, ਜਿਨ੍ਹਾਂ ਵਿੱਚੋਂ ਇੱਕ ਉੱਥੇ ਉਹਦੀ ਡੁੱਬ ਗਿਆ ਸੀਗਾ ਦਰਿਆ ਦੇ ਵਿੱਚ, ਤੇ ਅੱਜ ਉਹਨਾਂ ਦੀ ਜਿਹੜਾ ਹੈਗਾ ਲੜਕੇ ਦੀ ਬਾਡੀ ਰਿਕਵਰ ਹੋਈ ਹੈਗੀ ਹੈ। ਉਹਦੇ ਵਿੱਚ ਅਸੀਂ ਬਾਡੀ ਨੂੰ ਕਬਜ਼ੇ 'ਚ ਲੈ ਕੇ 194 BNSS ਦੀ ਕਾਰਵਾਈ ਅਸੀਂ ਅਮਲ ਵਿੱਚ ਲਿਆਂਦੀ ਹੈਗੀ ਹੈ ਜੀ।
ਜੀ ਸਰ, ਕਿੰਨੇ ਬੰਦੇ ਡੁੱਬੇ ਸੀ ਸਰ?
ਨਹੀਂ, ਇੱਕ ਹੀ ਬੰਦਾ ਡੁੱਬਿਆ ਹੈਗਾ ਜੀ, ਉਹ ਹਰਸ਼ ਉਹਦਾ ਨਾਮ ਹੈਗਾ ਤੇ ਉਮਰ ਉਹਦੀ 27 ਸਾਲ ਦੀ ਹੈ ਤੇ ਕਿਲੇ ਮੱਲੇ ਦਾ ਰਹਿਣ ਵਾਲਾ ਜੀ ਉਹ।
ਜੀ, ਤੇ ਸਰ, ਕੁਝ ਹੋਰ ਵੀ ਸਿਕਿਉਰਿਟੀ, ਕੋਈ ਹੁਣ ਵਿਸਰਜਨ ਕਰ ਰਹੇ ਲੋਕੀ ਤੇ ਲੋਕਾਂ ਨੂੰ ਕੋਈ ਅਪੀਲ ਕਰੋ?
ਅਸੀਂ ਅਪੀਲ ਇਹੀ ਕਰ ਰਹੇ ਹਾਂ ਕਿ ਆਪਾਂ ਆਪਣੀ ਸਾਰੇ ਰੀਤੀ ਰਿਵਾਜ ਜੋ ਹੈਗੇ ਨੇ ਅਸੀਂ ਸ਼ਰਧਾ ਨਾਲ ਮਨਾਉਣੇ ਨੇ, ਬਟ ਆਪਣੀ ਜਾਨ ਦੀ ਮਾਲ ਦੀ ਰਖਵਾਲੀ ਕਰਦੇ ਹੋਏ ਮਨਾਉਣੇ ਨੇ। ਤੇ ਮੈਂ ਸਾਰਿਆਂ ਨੂੰ ਇਹੀ ਅਪੀਲ ਕਰੂੰਗਾ ਕਿ ਆਪਣੀ ਜਾਨ ਦੀ ਹਿਫਾਜ਼ਤ ਰੱਖ ਕੇ ਜਿਹੜੀ ਆਪਣੇ ਰੀਤੀ ਰਿਵਾਜ ਪੂਰੇ ਕੀਤੇ ਜਾਣ। Thank you.
Sir, ਡੁੱਬਿਆ ਕੀ ਸਰ ਮਾਮਲਾ?
ਕੱਲ ਗਣੇਸ਼ ਵਿਸਰਜਨ ਤੇ ਕੁਝ ਬੰਦੇ ਆਏ ਸੀਗੇ, ਜਿਨ੍ਹਾਂ ਵਿੱਚੋਂ ਇੱਕ ਉੱਥੇ ਉਹਦੀ ਡੁੱਬ ਗਿਆ ਸੀਗਾ ਦਰਿਆ ਦੇ ਵਿੱਚ, ਤੇ ਅੱਜ ਉਹਨਾਂ ਦੀ ਜਿਹੜਾ ਹੈਗਾ ਲੜਕੇ ਦੀ ਬਾਡੀ ਰਿਕਵਰ ਹੋਈ ਹੈਗੀ ਹੈ। ਉਹਦੇ ਵਿੱਚ ਅਸੀਂ ਬਾਡੀ ਨੂੰ ਕਬਜ਼ੇ 'ਚ ਲੈ ਕੇ 194 BNSS ਦੀ ਕਾਰਵਾਈ ਅਸੀਂ ਅਮਲ ਵਿੱਚ ਲਿਆਂਦੀ ਹੈਗੀ ਹੈ ਜੀ।
ਜੀ ਸਰ, ਕਿੰਨੇ ਬੰਦੇ ਡੁੱਬੇ ਸੀ ਸਰ?
ਨਹੀਂ, ਇੱਕ ਹੀ ਬੰਦਾ ਡੁੱਬਿਆ ਹੈਗਾ ਜੀ, ਉਹ ਹਰਸ਼ ਉਹਦਾ ਨਾਮ ਹੈਗਾ ਤੇ ਉਮਰ ਉਹਦੀ 27 ਸਾਲ ਦੀ ਹੈ ਤੇ ਕਿਲੇ ਮੱਲੇ ਦਾ ਰਹਿਣ ਵਾਲਾ ਜੀ ਉਹ।
ਜੀ, ਤੇ ਸਰ, ਕੁਝ ਹੋਰ ਵੀ ਸਿਕਿਉਰਿਟੀ, ਕੋਈ ਹੁਣ ਵਿਸਰਜਨ ਕਰ ਰਹੇ ਲੋਕੀ ਤੇ ਲੋਕਾਂ ਨੂੰ ਕੋਈ ਅਪੀਲ ਕਰੋ?
ਅਸੀਂ ਅਪੀਲ ਇਹੀ ਕਰ ਰਹੇ ਹਾਂ ਕਿ ਆਪਾਂ ਆਪਣੀ ਸਾਰੇ ਰੀਤੀ ਰਿਵਾਜ ਜੋ ਹੈਗੇ ਨੇ ਅਸੀਂ ਸ਼ਰਧਾ ਨਾਲ ਮਨਾਉਣੇ ਨੇ, ਬਟ ਆਪਣੀ ਜਾਨ ਦੀ ਮਾਲ ਦੀ ਰਖਵਾਲੀ ਕਰਦੇ ਹੋਏ ਮਨਾਉਣੇ ਨੇ। ਤੇ ਮੈਂ ਸਾਰਿਆਂ ਨੂੰ ਇਹੀ ਅਪੀਲ ਕਰੂੰਗਾ ਕਿ ਆਪਣੀ ਜਾਨ ਦੀ ਹਿਫਾਜ਼ਤ ਰੱਖ ਕੇ ਜਿਹੜੀ ਆਪਣੇ ਰੀਤੀ ਰਿਵਾਜ ਪੂਰੇ ਕੀਤੇ ਜਾਣ। Thank you.